ਜੋ ਵੀ ਦਿਵਿਆਂਗ ਸਾਥੀ ਨੇ, ਜੋ ਨਹੀਂ ਚੱਲ ਫਿਰ ਸਕਦੇ ਜਾਂ ਘਰਾਂ ਵਿੱਚ ਬੈਠੇ ਨੇ, ਉਹਨਾਂ ਨੂੰ ਉਹ ਪਹਿਲਾਂ VOTING ਦਾ ਆਪਦਾ ਅਧਿਕਾਰ ਹੈ ਜਿਹੜਾ, ਉਹ ਨਹੀਂ ਕਰ ਸਕਦੇ ਸੀ ਉਹ। ਤੁਸੀਂ ਬੂਥ ਤੱਕ ਨਹੀਂ ਜਾ ਸਕਦੇ ਤਾਂ ਤੁਹਾਡੀ ਜਿਹੜੀ ਵੋਟ ਆ ਉਹ ਘਰੋਂ ਤੋਂ ਪਵਾਈ ਜਾਊਗੀ। ਔਰ ਤੁਹਾਨੂੰ ਵੋਟ ਪਾਉਣ ਸਮੇਂ ਵੀ ਕੋਈ ਤੰਗੀ ਪਰੇਸ਼ਾਨੀ ਆ ਰਹੀ ਆ, ਤੁਹਾਨੂੰ ਕੋਈ ਲਾਈਨ ਦੇ ਵਿੱਚ ਨਹੀਂ ਖੜਾਇਆ ਜਾਊਗਾ, ਸਿੱਧਾ ਤੁਸੀਂ ਜਾ ਕੇ ਬੂਥ ਤੇ ਜਿਹੜੀ ਆਪਣੀ ਵੋਟ ਦਾ ਉਹ ਮਤਦਾਨ ਤੁਸੀਂ ਕਰ ਸਕਦੇ ਹੋ। ਦੇਖੋ ਜੀ, ਸਰਕਾਰ ਜਿਹੜੀ ਪੈਨਸ਼ਨ ਦੇ ਰਹੀ ਆ, ਸਿਰਫ ਸਾਨੂੰ ਉਹ 1500 ਨੂੰ ਦੇ ਰਹੀ ਆ। ਹੈਂਡੀਕੈਪਟ ਨੂੰ 1500 ਪੈਨਸ਼ਨ ਨਾਲ ਹੈਂਡੀਕੈਪਟ ਦਾ ਕੋਈ ਗੁਜ਼ਾਰਾ ਨਹੀਂ ਚੱਲਦਾ, ਕਿਉਂਕਿ ਹੈਂਡੀਕੈਪਟ ਬੰਦੇ ਨੇ ਜਿਹੜੇ ਉਹ ਜਨਮ ਤੋਂ ਹੀ ਹੈਂਡੀਕੈਪਟ ਨੇ। ਭਗਵੰਤ ਮਾਨ ਨੂੰ ਵੀ ਅਸੀਂ ਬਹੁਤ ਵਾਰ ਮੰਗ ਪੱਤਰ ਦੇ ਚੁੱਕੇ, ਧਰਨੇ ਪ੍ਰਦਰਸ਼ਨ ਸਾਰਾ ਕੁਝ ਅਸੀਂ ਕਰਕੇ ਅੱਕ ਗਏ, ਪਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਨੇ ਸਾਡੀ ਇੱਕ ਵੀ ਜਿਹੜੀ ਮੰਗ ਤੇ ਲੈ ਕੇ ਕੋਈ ਇਹਨਾਂ ਨੇ ਸਾਡਾ ਸੁਣਵਾਈ ਨਹੀਂ ਕਰੀ। ਘੱਟ ਤੋਂ ਘੱਟ ਜਿਹੜੀ ਸਾਡੀ ਮੰਗ ਆ ਪੈਨਸ਼ਨ ਦੀ, ਉਹ 5000 ਰੁਪਈਆ ਮੰਗ ਆ ਵੀ ਹੈਂਡੀਕੈਪਟ ਨੂੰ ਜਿਹੜੀ ਪੈਨਸ਼ਨ ਉਹ 5000 ਕੀਤੀ ਜਾਵੇ। ਜਿਮਨੀ ਚੋਣਾਂ ਤੋਂ ਬਾਅਦ, ਜਿੱਤਣ ਤੋਂ ਬਾਅਦ ਜਿਹੜਾ ਸਿਮਰਨਜੀਤ ਸਿੰਘ ਮਾਨ ਆ, ਇਹਨਾਂ ਨੇ ਸਾਨੂੰ 1 ਕਰੋੜ 20 ਲੱਖ ਰੁਪਏ ਦਾ ਜਿਹੜਾ ਸਮਾਨ ਆ ਸਾਨੂੰ ਉਹ ਦਿੱਤਾ ਸੀ, ਵੀਲਚੇਅਰਾਂ, ਟਰਾਈਸਾਈਕਲ, ਮੋਟਰ ਟਰਾਈਸਾਈਕਲ, ਜੋ ਵੀ ਸਮਾਨ ਆ। ਪਰ ਹੁਣ ਜਿਹੜੀ ਸਾਨੂੰ ਨਿਰਾਸ਼ਾ ਹੱਥ ਆ ਰਹੀ ਹੈ, ਸਮੇਂ ਦੀ ਸਰਕਾਰ ਆ, ਜੋ ਮੌਕੇ ਦੀ MLA Narinder Kaur Bharaj, ਇਹਨੇ ਕਦੇ ਵੀ ਆ ਕੇ ਸਾਡੀ ਹੈਂਡੀਕੈਪਟ ਭਰਾਵਾਂ ਦੀ ਕਦੇ ਕੋਈ ਸਾਰ ਨਹੀਂ ਲਈ।
ਪਾਰਲੀਮੈਂਟ ਪਹਿਲਾਂ ਭਗਵੰਤ ਸਿੰਘ ਮਾਨ ਵੀ ਰਹੇ ਸੀ, ਉਦੋਂ ਵੀ ਤੁਹਾਨੂੰ ਕੋਈ ਮਿਲਿਆ ਸੀ ਸਮਾਨ ਜਾਂ ਕੋਈ ਗੱਲ?
ਪਹਿਲਾਂ MP ਸੀ ਜੀ, ਉਦੋਂ ਇਹਨਾਂ ਨੇ ਪਹਿਲਾਂ ਤਾਂ ਪੈਟਰੋਲ ਵਾਲੀਆਂ ਜਿਹੜੀਆਂ ਸਕੂਟਰੀਆਂ ਵੰਡੀ ਸੀ 20 ਕੁ ਬੰਦਿਆਂ ਨੂੰ। ਉਸ ਤੋਂ ਬਾਅਦ ਇਹਨੇ ਫਿਰ ਟਰਾਈਸਾਈਕਲ, ਜਿਹੜੀ ਮੋਟਰ ਟਰਾਈਸਾਈਕਲ ਆ, ਉਹ ਵੀ ਕਾਫੀ ਬੰਦਿਆਂ ਨੂੰ ਵੰਡੀਆਂ ਨੇ। ਪਰ ਜਦੋਂ ਦਾ ਇਹ ਆਇਆ, ਉਦੋਂ ਤਾਂ ਇਹਨੂੰ ਹੈਂਡੀਕੈਪਟ ਨਾਂ ਦਾ ਤਾਂ ਇਹਨੂੰ ਕੋਈ ਮਤਲਬ ਨਫ਼ਰਤ ਵਾਂਗੂ ਹੋ ਗਈ, ਉਹਦਾ ਤਾਂ ਨਾਂ ਲੈਣਾ ਹੀ ਇਹ ਕਿਸੇ ਵੀ ਸਕੀਮ ਦੇ ਵਿੱਚ ਨਹੀਂ ਸਮਝਦਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ 1 ਜੂਨ ਨੂੰ ਹੋਣੀਆਂ ਨੇ, ਜਿਹਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ। ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਪੂਰੇ ਕਿਤੇ ਨਾ ਕਿਤੇ ਲੋਕਾਂ ਨੂੰ ਜਾ ਕੇ ਜਾਗਰੂਕ ਕਰ ਰਹੇ ਨੇ। ਸੋ ਅੱਜ ਅਸੀਂ ਦਿਵਿਆਂਗ ਵੈਲਫੇਅਰ ਕਲੱਬ ਆ ਜ਼ਿਲ੍ਹਾ ਸੰਗਰੂਰ ਦਾ, ਉਹ ਕਲੱਬ ਨੂੰ ਵਿਸ਼ੇਸ਼ ਤੌਰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਇਨਵਾਈਟ ਕੀਤਾ ਕਿ ਜਿਹੜੇ ਹੈਂਡੀਕੈਪਟ ਨੇ, ਬਹੁਤ ਪ੍ਰੋਬਲਮਾਂ ਜਾਂ ਵੀਲ ਚੇਅਰਾਂ ਤੇ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਨੇ ਵੀ VOTING ਕਰਨੀ ਆ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਦਿਵਿਆਂਗ ਵੈਲਫੇਅਰ ਕਲੱਬ ਆ ਜਿਹੜਾ ਜ਼ਿਲ੍ਹਾ ਸੰਗਰੂਰ ਦਾ, ਉਹ ਜਿੰਨੇ ਵੀ ਹੈਂਡੀਕੈਪਟ ਨੇ, ਜਿੰਨੇ ਵੀ ਦਿਵਿਆਂਗ ਨੇ, ਉਹਨਾਂ ਨੂੰ ਬੁਲਾਇਆ ਗਿਆ ਅਤੇ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਕਿ ਤੁਸੀਂ ਵੋਟਾਂ ਜ਼ਰੂਰ ਪਾਉਣੀਆਂ ਨੇ, ਲੋਕ ਸਭਾ ਚੋਣਾਂ ਜੋ 1 ਜੂਨ ਨੂੰ ਹੋਣੀਆਂ ਨੇ। ਸੋ ਉਹ ਵੈਲਫੇਅਰ ਕਲੱਬ ਦੀ ਇੱਥੇ ਮੀਟਿੰਗ ਹੋਈ, ਗੱਲਬਾਤ ਵੀ ਕਰਾਂਗੇ ਕਿ ਕਿਸ ਤਰੀਕੇ ਨਾਲ ਨੇ ਜਿਹੜੇ ਦਿਵਿਆਂਗ ਆ ਇਸ ਵਾਰ ਵੋਟਾਂ ਪਾ ਸਕਣਗੇ, ਕਿਉਂਕਿ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਨੇ, ਦਿੱਕਤਾਂ ਆਉਂਦੀਆਂ ਨੇ ਕਿਤੇ ਨਾ ਕਿਤੇ ਕਿ ਹੈਂਡੀਕੈਪਟ ਨੇ ਜਿਹੜੇ ਵੀਲ ਚੇਅਰ ਤੇ ਨੇ ਜਿਹੜੇ, ਉਹ ਵੀ VOTING ਕਰਨ। ਪ੍ਰਸ਼ਾਸਨਿਕ ਅਧਿਕਾਰੀ ਇਹ ਜਾਗਰੂਕ ਕਰ ਰਹੇ ਨੇ। ਸੋ ਸਾਡੇ ਨਾਲ ਵੈਲਫੇਅਰ ਕਲੱਬ ਦੇ ਆਗੂ ਜ਼ਿਲ੍ਹਾ ਸੰਗਰੂਰ ਦੇ ਮੌਜੂਦ ਨੇ, ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਹੈਗਾ ਜੀ ਚਮਕੌਰ ਸਿੰਘ, ਦਿਵਿਆਂਗ ਏਕਤਾ ਵੈਲਫੇਅਰ ਕਲੱਬ ਰਜਿਸਟਰਡ ਭਵਾਨੀਗੜ੍ਹ ਦਾ ਮੈਂ ਜਨਰਲ ਸਕੱਤਰ ਜੀ।
ਜੀ ਚਮਕੌਰ ਜੀ, ਅੱਜ ਮੀਟਿੰਗ ਕਿਵੇਂ ਦੀ ਰੱਖੀ ਗਈ ਆ? ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕੀ ਕੀ ਤੁਹਾਨੂੰ ਦੱਸਿਆ, ਕੀ ਕੀ ਤੁਹਾਨੂੰ VOTING ਬਾਰੇ ਜਾਣਕਾਰੀ ਦਿੱਤੀ?
ਅੱਜ ਦੀ ਜਿਹੜੀ ਮੀਟਿੰਗ ਆ, ਇਹ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਬੀਬੀ ਜਸਵੀਰ ਕੌਰ ਵੱਲੋਂ ਜਿਹੜਾ ਇਹ ਰੱਖਿਆ ਗਿਆ ਸੀ।
ਇਹ ਮੀਟਿੰਗ ਦੇ ਵਿੱਚ ਜੋ ਵੀ ਦਿਵਿਆਂਗ ਸਾਥੀ ਨੇ ਜੋ ਨਹੀਂ ਚੱਲ ਫਿਰ ਸਕਦੇ ਜਾਂ ਘਰਾਂ ਵਿੱਚ ਬੈਠੇ ਨੇ, ਉਹਨਾਂ ਨੂੰ ਉਹ ਪਹਿਲਾਂ VOTING ਦਾ ਆਪਦਾ ਅਧਿਕਾਰ ਹੈ ਜਿਹੜਾ ਉਹ ਨਹੀਂ ਕਰ ਸਕਦੇ ਸੀ ਉਹ। ਪਰ ਹੁਣ ਸਰਕਾਰ ਵੱਲੋਂ ਉਹਨਾਂ ਨੂੰ ਵੀ ਉਹ ਆਪਦਾ ਵੋਟ ਦਾ ਜਿਹੜਾ ਮਤਦਾਨ ਆ ਉਹ ਕਰ ਸਕਣ, ਇਸ ਲਈ ਜਿਹੜਾ ਸਪੈਸ਼ਲ ਜਿਹੜਾ ਅੱਜ ਸਾਡਾ ਕੈਂਪ ਰੱਖਿਆ ਸੀ ਉਹਨਾਂ ਨੂੰ ਸਮਝਾਉਣ ਵਾਸਤੇ ਵੀ ਤੁਸੀਂ ਆਪਦਾ ਜਿਹੜਾ ਵੋਟ ਦਾ ਇਸਤੇਮਾਲ ਕਰੋ। ਅਗਰ ਤੁਹਾਨੂੰ ਕੋਈ ਕਮੀ ਪੇਸ਼ੀ ਆ ਰਹੀ ਆ, ਤੁਸੀਂ ਬੂਥ ਤੱਕ ਨਹੀਂ ਜਾ ਸਕਦੇ, ਤਾਂ ਤੁਹਾਡੀ ਜਿਹੜੀ ਵੋਟ ਆ ਉਹ ਘਰੋਂ ਤੋਂ ਪਵਾਈ ਜਾਊਗੀ। ਔਰ ਤੁਹਾਨੂੰ ਵੋਟ ਪਾਉਣ ਸਮੇਂ ਵੀ ਕੋਈ ਤੰਗੀ ਪਰੇਸ਼ਾਨੀ ਆ ਰਹੀ ਆ, ਤੁਹਾਨੂੰ ਕੋਈ ਲਾਈਨ ਦੇ ਵਿੱਚ ਨਹੀਂ ਖੜਾਇਆ ਜਾਊਗਾ, ਸਿੱਧਾ ਤੁਸੀਂ ਜਾ ਕੇ ਬੂਥ 'ਤੇ ਜਿਹੜੀ ਆਪਣੀ ਵੋਟ ਦਾ ਉਹ ਮਤਦਾਨ ਉਹ ਤੁਸੀਂ ਕਰ ਸਕਦੇ ਹੋ।
ਠੀਕ ਹੈ।
ਵੀ ਕਿਸੇ ਤਰ੍ਹਾਂ ਦੀ ਜਿਹੜੀਆਂ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਕਿਸੇ ਵੀਲ ਚੇਅਰ ਦੀ ਜ਼ਰੂਰਤ ਹੋਈ ਤਾਂ ਵੀਲ ਚੇਅਰ ਵੀ ਦਿੱਤੀ ਜਾਊ। ਜੇ ਤੁਹਾਨੂੰ ਕਿਸੇ ਫੌੜੀਆਂ ਦੀ ਉੱਥੇ ਲੋੜ ਪਈ ਤੁਰਨ ਲਈ ਤਾਂ ਉਹ ਵੀ ਦਿੱਤਾ ਜਾਊਗਾ। ਔਰ ਤੁਹਾਨੂੰ ਘਰੇ ਤੁਸੀਂ ਵੋਟ ਪਾਉਣਾ ਚਾਹੁੰਦੇ ਤਾਂ ਤੁਹਾਨੂੰ ਘਰੇ ਜਿਹੜੀ ਉਹ ਵੋਟ ਪਵਾਈ ਜਾਊਗੀ ਜੀ।
ਠੀਕ ਹੈ। ਜਾਣੀ ਕਿ ਉਹਨਾਂ ਨੇ ਇਹ ਵੀ ਕਿਹਾ ਕਿ VOTING ਤੁਸੀਂ ਜ਼ਰੂਰ ਕਰਨੀ ਆ, ਵੀ ਆਪਸ਼ਨਾਂ ਤੁਹਾਨੂੰ ਦੇਤੀਆਂ ਕਿ ਚਾਹੇ ਤੁਸੀਂ ਬੈਲਟ ਪੇਪਰ ਤੇ ਪਹਿਲਾਂ VOTING ਹੋ ਜੂਗੀ, ਚਾਹੇ ਤੁਸੀਂ ਮੌਕੇ ਤੇ ਜਾਵੋਗੇ, ਜਾਣੀ ਕਿ ਖੜਨਾ ਨਹੀਂ ਪਊਗਾ ਤੁਹਾਨੂੰ।
ਹਾਂਜੀ ਹਾਂ, ਉਹਨਾਂ ਨੇ ਕਿਹਾ ਵੀ ਤੁਹਾਨੂੰ ਖੜਨ ਦੀ ਲੋੜ ਨਹੀਂ ਪੈਣੀ, ਪਰ ਜਿਹੜੀ ਵੋਟ ਦਾ ਅਧਿਕਾਰ ਆ ਜਿਹੜਾ ਤੁਹਾਨੂੰ ਹੈਂਡੀਕੈਪਟਾਂ ਨੂੰ, ਦਿਵਿਆਂਗਾਂ ਨੂੰ ਜਿਹੜਾ ਵੋਟ ਦਾ ਅਧਿਕਾਰ ਮਿਲਿਆ ਹੋਇਆ, ਇਹਨੂੰ ਤੁਸੀਂ ਜ਼ਰੂਰ ਆਪਣੀ ਮੱਤ ਦੇ ਹਿਸਾਬ ਨਾਲ ਜਿਹਨੂੰ ਵੀ ਤੁਸੀਂ ਚਾਹੁੰਦੇ ਹੋ ਵੀ ਉਹ ਵੋਟ ਦਾ ਜਿਹੜਾ ਇਸਤੇਮਾਲ ਕਰੋ ਜੀ।
ਠੀਕ ਹੈ। ਉਸ ਤੋਂ ਬਾਅਦ ਅਸੀਂ ਦੇਖ ਰਹੇ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮੀਟਿੰਗ ਹੋਈ ਆ। ਮੀਟਿੰਗ ਹੋਣ ਤੋਂ ਬਾਅਦ ਤੁਸੀਂ ਵੀ ਨਿਰਾਸ਼ਾ ਜਨਕ ਸਰਕਾਰ ਪ੍ਰਤੀ ਇੱਕ ਗੱਲਬਾਤ ਕੀਤੀ ਆ ਕਿ ਸਾਡੀਆਂ ਬਹੁਤ ਮੰਗਾਂ ਨੇ, ਵੀ ਵੋਟਾਂ ਵੀ ਮੰਗਦੇ ਨੇ, MP ਬਣਨਗੇ ਸਾਰੇ, ਪਰ ਸਾਡੀਆਂ ਮੰਗਾਂ ਨੂੰ ਇਗਨੋਰ ਕਰਦੇ ਨੇ। ਤੁਹਾਡੀਆਂ ਮੰਗਾਂ ਕੀ ਨੇ? ਕਿਹੜੀ ਪਾਰਟੀ ਨੇ ਤੁਹਾਡੀਆਂ ਮੰਗਾਂ ਪੂਰੀਆਂ ਕਰੀਆਂ, ਕਿਸੇ ਨੇ ਮੰਨੀਆਂ ਜਾਂ ਨਹੀਂ ਮੰਨੀਆਂ, ਕੀ ਗੱਲਬਾਤ ਆ?
ਹਾਂਜੀ, ਸਾਨੂੰ ਜਿਹੜੀ ਉਹ ਲੰਬੇ ਸਮੇਂ ਤੋਂ ਜਿਹੜੀ ਨਿਰਾਸ਼ਾ ਹੀ ਹੱਥ ਲੱਗ ਰਹੀ ਆ, ਕਿਉਂਕਿ ਪਹਿਲਾਂ ਦੀ ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਸੀ ਉਹਨਾਂ ਨੇ ਵੀ ਦਿਵਿਆਂਗ ਸਾਥੀਆਂ ਦੀ ਜਿਹੜੀ ਉਹ ਮੁਸ਼ਕਲਾਂ ਨਹੀਂ ਸੁਣੀਆਂ ਤੇ ਲਾਰਾ ਲੱਪਾ ਲਗਾਉਂਦੇ ਹੋਏ ਜਿਹੜੀਆਂ ਉਹ ਆਪਦਾ ਟਾਈਮ ਟਪਾਉਂਦੇ ਰਹੇ। ਪਰ ਹੁਣ ਇੱਕ ਬਹੁਤ ਵੱਡੀ ਆਸ ਸੀ ਵੀ ਜਿਹੜੀ ਨਵੀਂ ਸਰਕਾਰ ਆਊਗੀ, ਜਿਹਨੂੰ ਬਦਲਾਅ ਕਹਿ ਰਹੇ ਆਪਾਂ ਵੀ ਬਦਲਾਅ ਆਊਗਾ, ਬਦਲਾਅ ਆਊਗਾ, ਵੀ ਇਹਦੇ ਵਿੱਚ ਹੈਂਡੀਕੈਪਟਾਂ ਲਈ ਵੀ ਬਦਲਾਅ ਆਊਗਾ। ਪਰ 2 ਸਾਲ ਤੋਂ ਲਗਾਤਾਰ ਅਸੀਂ ਮੀਟਿੰਗਾਂ ਜਿਹੜੀਆਂ ਵੱਖ-ਵੱਖ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਨੇ, ਡਾਕਟਰ ਬਲਜੀਤ ਕੌਰ, ਹਰਪਾਲ ਚੀਮਾ, ਅਮਨ ਅਰੋੜਾ, ਬਲਕਾਰ ਸਿੰਘ ਤੇ ਹੋਰ ਵੀ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਇਹਨਾਂ ਨਾਲ ਸਾਰੀਆਂ ਸਬ ਕਮੇਟੀ ਬਣੀ ਹੋਈ ਆ, ਉਹਦੇ ਨਾਲ ਵੀ ਅਸੀਂ ਵਾਰ ਮੀਟਿੰਗਾਂ ਕਰ ਚੁੱਕੇ ਤੇ ਭਗਵੰਤ ਮਾਨ ਨੂੰ ਵੀ ਅਸੀਂ ਬਹੁਤ ਵਾਰ ਮੰਗ ਪੱਤਰ ਦੇ ਚੁੱਕੇ, ਧਰਨੇ ਪ੍ਰਦਰਸ਼ਨ ਸਾਰਾ ਕੁਝ ਅਸੀਂ ਕਰਕੇ ਅੱਕ ਗਏ, ਪਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਨੇ ਸਾਡੀ ਇੱਕ ਵੀ ਜਿਹੜੀ ਮੰਗ ਤੇ ਲੈ ਕੇ ਕੋਈ ਇਹਨਾਂ ਨੇ ਸਾਡਾ ਸੁਣਵਾਈ ਨਹੀਂ ਕਰੀ।
ਨਹੀਂ, ਵੈਸੇ ਜੇ ਗੱਲਬਾਤ ਕਰੀਏ ਤੁਹਾਨੂੰ ਸਹੂਲਤਾਂ ਹੈਗੀਆਂ ਨੇ, ਪੈਨਸ਼ਨ ਤਾਂ ਪੰਜਾਬ ਸਰਕਾਰ ਵੱਲੋਂ ਚੱਲਦੀ ਹੋਆ, ਹੋਰ ਕੀ ਕੀ ਸਹੂਲਤਾਂ ਨੇ ਤੇ ਕੀ ਕੀ ਮੰਗਾਂ ਨੇ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਸਾਡੀਆਂ ਇਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ?
ਦੇਖੋ ਜੀ, ਸਰਕਾਰ ਜਿਹੜੀ ਪੈਨਸ਼ਨ ਦੇ ਰਹੀ ਆ ਸਿਰਫ ਸਾਨੂੰ ਉਹ 1500 ਨੂੰ ਦੇ ਰਹੀ ਆ। ਹੈਂਡੀਕੈਪਟ ਨੂੰ 1500 ਪੈਨਸ਼ਨ ਨਾਲ ਹੈਂਡੀਕੈਪਟ ਦਾ ਕੋਈ ਗੁਜ਼ਾਰਾ ਨਹੀਂ ਚੱਲਦਾ, ਕਿਉਂਕਿ ਹੈਂਡੀਕੈਪਟ ਬੰਦੇ ਨੇ ਜਿਹੜੇ ਉਹ ਜਨਮ ਤੋਂ ਹੀ ਹੈਂਡੀਕੈਪਟ ਨੇ। ਅਗਰ ਇੱਕ ਬੰਦਾ 65 ਸਾਲ ਦਾ, ਉਹ 65 ਸਾਲ ਦੀ ਆਪਣੀ ਕਮਾਈ ਵੀ ਕਰਦਾ, ਆਪਣੇ ਬੱਚੇ ਵੀ ਪਾਲਦਾ ਤੇ ਆਪਣਾ ਪਰਿਵਾਰ ਜਿਹੜਾ ਘਰ ਮਕਾਨ ਵੀ ਬਣਾਉਂਦਾ। ਪਰ ਜਿਹੜਾ ਬੰਦਾ ਹੈਂਡੀਕੈਪਟ, ਉਹ ਜਨਮ ਤੋਂ ਹੀ ਹੈਂਡੀਕੈਪਟ ਹੁੰਦਾ, ਉਹਦੇ ਲਈ ਨਾ ਬੱਚੇ ਪਾਲਣ ਨੂੰ ਕੁਛ ਹੋਇਆ, ਨਾ ਕੋਈ ਪੂੰਜੀ ਆ ਉਹਦੇ ਲਈ, ਕੋਈ ਨਾ ਹੋਰ ਆ। 1500 ਰੁਪਏ ਦੇ ਵਿੱਚ ਤਾਂ ਕੋਈ ਕੁਝ ਵੀ ਨਹੀਂ ਬਣਦਾ ਹੈਂਡੀਕੈਪਟ ਦਾ। ਘੱਟ ਤੋਂ ਘੱਟ ਜਿਹੜੀ ਸਾਡੀ ਮੰਗ ਆ ਪੈਨਸ਼ਨ ਦੀ, ਉਹ 5000 ਰੁਪਈਆ ਮੰਗ ਆ ਵੀ ਹੈਂਡੀਕੈਪਟ ਨੂੰ ਜਿਹੜੀ ਪੈਨਸ਼ਨ ਆ ਉਹ 5000 ਕੀਤੀ ਜਾਵੇ। ਜਿਹੜੇ ਸਾਡੇ ਹੈਂਡੀਕੈਪਟ ਜਿਹੜੇ ਪੜ੍ਹੇ ਲਿਖੇ ਨੇ, ਉਹ ਬੇਰੁਜ਼ਗਾਰ ਫਿਰਦੇ ਨੇ, ਸਰਕਾਰ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤੀ। 4% ਦਾ ਬੈਕਲੌਗ ਦਾ ਜਿਹੜਾ ਕੋਟਾ, ਉਹ ਜਲਦੀ ਤੋਂ ਜਲਦੀ ਸਰਕਾਰ ਨੂੰ ਬੇਨਤੀ ਹੈ ਵੀ ਉਹ ਵੀ ਭਰੇ। ਸਾਡੇ ਜਿਹੜੇ ਵੀ ਬਿਨਾਂ ਸਾਡੇ ਲਈ ਕੋਈ ਅਗਰ ਕੋਈ ਦਿਵਿਆਂਗ ਸਾਥੀ, ਕੋਈ ਹੈਂਡੀਕੈਪਟ ਵੀਰ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦਾ, ਤਾਂ ਉਹਦੇ ਲਈ ਵੀ ਕੋਈ ਪੈਸਾ ਨਹੀਂ ਹੁੰਦਾ, ਨਾ ਹੀ ਕੋਈ ਪ੍ਰਾਪਰਟੀ ਹੁੰਦੀ ਆ, ਵੀ ਉਹਨੂੰ ਬਿਨਾਂ ਗਾਰੰਟੀ ਤੋਂ ਜਿਹੜਾ ਬਿਨਾਂ ਸ਼ਰਤ ਤੋਂ ਜਿਹੜਾ ਘੱਟ ਤੋਂ ਘੱਟ 2 ਲੱਖ ਰੁਪਏ ਤੱਕ ਦਾ ਜਿਹੜਾ ਲੋਨ ਆ ਉਹ ਦਿੱਤਾ ਜਾਵੇ, ਤਾਂ ਜੋ ਜਿਹੜਾ ਹੈਂਡੀਕੈਪਟ ਨੇ ਉਹ ਆਪਣਾ ਲੋਨ ਲੈ ਕੇ ਰੁਜ਼ਗਾਰ ਜਿਹੜਾ ਸ਼ੁਰੂ ਕਰ ਸਕਣ। ਇੱਕ ਭਾਰਤ ਸਰਕਾਰ ਵੱਲੋਂ ਸਾਡਾ ਜਿਹੜਾ RPDW act ਜਿਹੜਾ 2016 ਐਕਟ ਬਣਾਇਆ ਹੋਇਆ, ਸਾਡੀ ਮੰਗ ਆ ਵੀ ਉਹਨੂੰ ਪੂਰਨ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ, ਤਾਂ ਜੋ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਹੱਲ ਕੀਤਾ ਜਾਵੇ ਜੀ।
ਬਿਲਕੁਲ, ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਤੁਹਾਡੀਆਂ ਜਿਹੜੀਆਂ ਕਿਤੇ ਨਾ ਕਿਤੇ ਲੋੜਾਂ ਨੇ, ਉਹ ਮੈਂਬਰ ਪਾਰਲੀਮੈਂਟ ਵੀ ਪੂਰੀਆਂ ਕਰ ਸਕਦੇ ਹੁੰਦੇ ਨੇ। ਬਹੁਤ ਕੁਝ ਵੰਡਿਆ ਜਾਂਦਾ। ਇੱਥੋਂ MP ਰਹੇ ਨੇ ਤਕਰੀਬਨ 1.5 ਸਾਲ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਕੁਝ ਦਿੱਤਾ ਤੁਹਾਨੂੰ? ਕੋਈ ਮਤਲਬ ਕੋਈ ਪੈਕੇਜ ਲਿਆ ਕੇ ਦਿੱਤਾ ਹੋਵੇ ਜਾਂ ਕੋਈ ਤੁਹਾਡੀਆਂ ਲੋੜਾਂ ਨੇ ਜਿਹੜੀਆਂ ਉਹਦੇ ਪ੍ਰਤੀ ਕੋਈ ਸਮਾਨ ਆਇਆ ਤੁਹਾਡਾ?
ਦੇਖੋ ਜੀ, ਜਿਹੜਾ ਹੁਣ MP ਰਹੇ ਨੇ ਜਿਮਨੀ ਚੋਣਾਂ ਤੋਂ ਬਾਅਦ, ਜਿੱਤਣ ਤੋਂ ਬਾਅਦ ਜਿਹੜਾ ਸਿਮਰਨਜੀਤ ਸਿੰਘ ਮਾਨ ਆ, ਇਹਨਾਂ ਨੇ ਸਾਨੂੰ 1 ਕਰੋੜ 20 ਲੱਖ ਰੁਪਏ ਦਾ ਜਿਹੜਾ ਸਮਾਨ ਆ ਸਾਨੂੰ ਉਹ ਦਿੱਤਾ ਸੀ। ਵੀਲਚੇਅਰਾਂ, ਟਰਾਈਸਾਈਕਲ, ਮੋਟਰ ਟਰਾਈਸਾਈਕਲ, ਜੋ ਵੀ ਸਮਾਨ ਆ ਸਾਡੇ ਹੈਂਡੀਕੈਪਟ ਭਰਾਵਾਂ ਨੂੰ ਜਿਹੜਾ ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਮਤਲਬ ਜਿਹੜੇ ਹੈਗੇ ਨੇ ਉਹ ਮਿਲਿਆ ਸੀ। ਸਾਡੇ ਸੰਗਰੂਰ ਦੇ ਵੀ, ਬਰਨਾਲੇ ਦੇ ਵੀ ਸੀ ਉੱਥੇ, ਮਤਲਬ ਉਹਨਾਂ ਨੂੰ MP ਤੌਰ 'ਤੇ ਜਿਹੜਾ ਉਹ ਸਾਨੂੰ ਦਿੱਤਾ। ਉਸ ਤੋਂ ਪਹਿਲਾਂ ਜੋ ਪੰਜਾਬ ਸਰਕਾਰ ਦੇ ਵਜ਼ੀਰ ਤੇ ਵਿਜੇਂਦਰ ਸਿੰਗਲਾ, ਸਾਨੂੰ ਉਹਨਾਂ ਨੇ ਵੀ ਸਾਡੀ ਸੁਣਵਾਈ ਕੀਤੀ। ਪਰ ਹੁਣ ਜਿਹੜੀ ਸਾਨੂੰ ਨਿਰਾਸ਼ਾ ਹੱਥ ਆ ਰਹੀ ਹੈ, ਸਮੇਂ ਦੀ ਸਰਕਾਰ ਆ ਜੋ ਮੌਕੇ ਦੀ MLA Narendra Kaur Bharaj, ਇਹਨੇ ਕਦੇ ਵੀ ਆ ਕੇ ਸਾਡੀ ਹੈਂਡੀਕੈਪਟ ਭਰਾਵਾਂ ਦੀ ਕਦੇ ਕੋਈ ਸਾਰ ਨਹੀਂ ਲਈ। ਸਾਨੂੰ ਅਸੀਂ ਮੀਟਿੰਗ ਲਈ ਬਾਰ-ਬਾਰ ਸਮਾਂ ਮੰਗਦੇ ਰਹੇ, ਪਰ ਇਹਨੇ ਸਾਨੂੰ ਕੋਈ ਸਮਾਂ ਨਹੀਂ ਕਦੇ ਵੀ ਦਿੱਤਾ। ਜੇ ਕੋਈ ਸਾਡੀ ਸੁਣਵਾਈ ਦੀ ਗੱਲ ਹੁੰਦੀ ਹੈ, ਸਾਡਾ ਕੋਈ ਫੋਨ ਵੀ ਨਹੀਂ ਚੱਕਦਾ ਜੀ।
ਬਿਲਕੁਲ, ਸਿਮਰਨਜੀਤ ਸਿੰਘ ਮਾਨ ਨੇ 1 ਕਰੋੜ 20 ਲੱਖ ਦੀ ਤੁਸੀਂ ਗੱਲ ਕਰਦੇ ਹੋ, ਕੀ ਕੀ ਸਮਾਨ ਤੁਹਾਨੂੰ ਦਿੱਤਾ ਸੀ? ਕੀ ਕੀ ਤੁਹਾਡੀ ਲੋੜਾਂ ਅਨੁਸਾਰ ਕਿਹੜਾ ਕਿਹੜਾ ਸਮਾਨ ਸੀ?
ਸਮਾਨ ਤਾਂ ਜੀ ਜਿਵੇਂ ਫੌੜੀਆਂ ਜੀ ਤੁਰਨ ਵਾਸਤੇ, ਸਟਿੱਕ ਸੀ ਤੇ ਨਕਲੀ ਅੰਗ ਸੀ, ਬਾਕੀ ਜਿਹੜੇ ਮੋਟਰ ਟਰਾਈਸਾਈਕਲ ਜੋ ਬੈਟਰੀ ਚੱਲਣ ਵਾਲੀ ਟਰਾਈਸਾਈਕਲ ਹੁੰਦੀ ਆ ਉਹ ਸੀ, ਤੇ ਦੂਜੀਆਂ ਹੱਥਾਂ ਨਾਲ ਚਲਾਉਣ ਵਾਲੀ ਟਰਾਈਸਾਈਕਲ ਸੀ, ਤੇ ਕੰਨਾਂ ਵਾਲੀਆਂ ਮਸ਼ੀਨਾਂ ਸੀ, ਤੇ ਇਹੀ ਜਿਹੜਾ ਸਮਾਨ ਸੀ ਉਹ ਸਾਨੂੰ ਸਿਮਰਨਜੀਤ ਮਾਨ ਨੇ ਕੈਂਪ ਦੌਰਾਨ ਦਿੱਤਾ ਸੀ।
ਬਿਲਕੁਲ, ਮੈਂਬਰ ਪਾਰਲੀਮੈਂਟ ਪਹਿਲਾਂ ਭਗਵੰਤ ਸਿੰਘ ਮਾਨ ਵੀ ਰਹੇ ਸੀ, ਉਦੋਂ ਵੀ ਤੁਹਾਨੂੰ ਕੋਈ ਮਿਲਿਆ ਸੀ ਸਮਾਨ ਜਾਂ ਕੋਈ ਗੱਲਬਾਤ?
ਜਦੋਂ ਭਗਵੰਤ ਮਾਨ ਪਹਿਲਾਂ MP ਸੀ ਜੀ, ਉਦੋਂ ਇਹਨਾਂ ਨੇ ਪਹਿਲਾਂ ਤਾਂ ਪੈਟਰੋਲ ਵਾਲੀਆਂ ਜਿਹੜੀਆਂ ਸਕੂਟਰੀਆਂ ਵੰਡੀ ਸੀ 20 ਕੁ ਬੰਦਿਆਂ ਨੂੰ। ਉਸ ਤੋਂ ਬਾਅਦ ਇਹਨੇ ਫਿਰ ਟਰਾਈਸਾਈਕਲ, ਜਿਹੜੀ ਮੋਟਰ ਟਰਾਈਸਾਈਕਲ ਆ, ਉਹ ਵੀ ਕਾਫੀ ਬੰਦਿਆਂ ਨੂੰ ਵੰਡੀਆਂ ਨੇ। ਪਰ ਜਿੱਦੇ ਦਾ ਸਾਨੂੰ ਬਹੁਤ ਵੱਡੀ ਆਸ ਸੀ ਵੀ ਜੇ ਇਹ ਜਦ MP ਹੁੰਦਿਆਂ ਹੋਇਆਂ ਪੈਟਰੋਲ ਵਾਲੀਆਂ ਜਾਂ ਦੂਜੀਆਂ ਮੋਟਰ ਟਰਾਈਸਾਈਕਲ ਇਹ ਦੇ ਸਕਦਾ, ਤਾਂ ਸਾਨੂੰ ਬਹੁਤ ਵੱਡੀ ਇਹ 'ਤੇ ਆਸ ਸੀ ਵੀ ਸਾਡਾ ਇਹ ਹੁਣ ਵੀ ਸਾਡੀ ਸੁਣਵਾਈ ਕਰੂਗਾ, ਸਾਡੇ ਕਣੀ ਮਤਲਬ ਇੱਕ ਤਰਸੀ ਨਿਗਾਹ ਲਾ ਲਓ ਜਾਂ ਕਿਵੇਂ ਵੀ ਸਾਡਾ ਜਿਹੜਾ ਮਸਲਾ ਉਹ ਹੱਲ ਕਰੂਗਾ। ਪਰ ਜਦੋਂ ਦਾ ਇਹ ਆਇਆ, ਉਦੋਂ ਤਾਂ ਇਹਨੂੰ ਹੈਂਡੀਕੈਪਟ ਨਾਂ ਦਾ ਤਾਂ ਇਹਨੂੰ ਕੋਈ ਮਤਲਬ ਨਫ਼ਰਤ ਵਾਂਗੂ ਹੋ ਗਈ, ਉਹਦਾ ਤਾਂ ਨਾਂ ਲੈਣਾ ਹੀ ਇਹ ਕਿਸੇ ਵੀ ਸਕੀਮ ਦੇ ਵਿੱਚ ਨਹੀਂ ਸਮਝਦਾ। ਜਿਵੇਂ ਕਿ ਇਹਨੇ ਇੱਕ ਪਿਛਲੇ ਸਕੀਮ ਇਹਨਾਂ ਨੇ ਕਹੀ ਸੀ ਵੀ ਘਰ ਘਰ ਜਿਹੜੀ ਉਹ ਬਜ਼ੁਰਗਾਂ ਨੂੰ ਤੇ ਵਿਧਵਾ ਨੂੰ ਜਿਹੜੀ ਪੈਨਸ਼ਨ ਵੰਡੀ ਜਾਊ, ਉੱਥੇ ਵੀ ਇਹਨੇ ਦਿਵਿਆਂਗਾਂ ਦਾ, ਹੈਂਡੀਕੈਪਟਾਂ ਦਾ ਨਾਮ ਲੈਣਾ ਵਧੀਆ ਨਹੀਂ ਸਮਝਿਆ ਵੀ ਉਹਨਾਂ ਨੂੰ ਵੀ ਜਿਹੜੀ ਪੈਨਸ਼ਨ ਆ ਉਹ ਘਰ ਤੱਕ ਦਿੱਤੀ ਜਾਊਗੀ ਜੀ।
ਇਹ ਸਰਕਾਰ ਸਮੇਂ ਦੀ ਸਰਕਾਰ ਵਿੱਚ ਸਾਡੀ ਕੋਈ ਜਿਹੜੀ ਉਹ ਨਹੀਂ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ। ਹਾਂ ਬਾਈ ਜੀ, ਕੀ ਨਾਮ ਆਪਣਾ?
ਮੇਘ ਸਿੰਘ ਬੀਂਬੜ ਜੀ।
ਅੱਛਾ ਮੇਘ ਸਿੰਘ ਜੀ, ਅੱਜ ਪਹੁੰਚੇ ਹੋ ਤੁਸੀਂ ਇੱਥੇ, ਮੀਟਿੰਗ ਵੀ ਹੋਈ ਆ, ਕਿਵੇਂ ਦੇਖਦੇ ਹੋ ਸਰਕਾਰਾਂ ਦੀ ਕਾਰਗੁਜ਼ਾਰੀ ਨੂੰ ਵੀ ਕਿਵੇਂ ਦੇਖਦੇ ਹੋ ਤੇ ਅੱਜ ਜਿਹੜੀ ਮੀਟਿੰਗ ਹੋਈ ਆ ਉਹਨੂੰ ਕਿਵੇਂ ਦੇਖਦੇ ਹੋ ਕਿ ਜਿਵੇਂ ਤੁਹਾਨੂੰ ਜਾਗਰੂਕ ਕੀਤਾ ਗਿਆ?
ਹਾਂਜੀ, ਜਿਹੜਾ ਪ੍ਰਸ਼ਾਸਨ ਸੀਗਾ, ਡਿਸਟ੍ਰਿਕਟ ਆਫੀਸਰ ਨੇ ਸਾਡੇ, ਉਹ ਸਾਡੇ ਕੋਲ ਆਏ, ਉਹਨਾਂ ਨੇ ਜਿਹੜੀਆਂ ਮੰਗਾਂ ਜਿਹੜੀਆਂ ਸਾਡੀਆਂ ਸੀ ਉਹਨਾਂ ਨੂੰ ਦੱਸੀਆਂ। ਉਹਨਾਂ ਨੇ ਸੁਜੈਸ਼ਨ ਦਿੱਤਾ ਵੀ ਜਿਹੜਾ ਤੁਸੀਂ ਹੈਂਡੀਕੈਪਟ ਲੋਕ ਹੋ, ਤੁਸੀਂ ਵੋਟ ਪਾਉਣ ਦਾ ਅਧਿਕਾਰ ਆ ਤੁਹਾਨੂੰ, ਉਹ ਆਪਣੇ ਅਧਿਕਾਰ ਦੀ ਪੂਰੀ ਵਰਤੋਂ ਕਰੋ ਤੇ ਕਿਸੇ ਨੇ ਵੀ ਕੋਈ ਵੀ ਦਿੱਕਤ ਆਉਂਦੀ ਹੈ ਕਿਸੇ ਵੀ ਹੈਂਡੀਕੈਪਟ ਵੀਰ ਨੂੰ, ਉਹ ਜਦੋਂ ਇਲੈਕਸ਼ਨ ਜਿਹੜੇ ਜਿੱਥੇ ਪੋਲਿੰਗ ਬੂਥ 'ਤੇ ਜਾਵਾਂਗੇ ਅਸੀਂ, ਉੱਥੇ ਜਾ ਕੇ ਤੁਹਾਨੂੰ ਉਹ ਸਹੂਲਤ ਮਿਲੂਗੀ। ਜਿਵੇਂ ਵੀਲ ਚੇਅਰ ਦੀ ਜ਼ਰੂਰਤ ਹੈ ਕਿਸੇ ਨੂੰ, ਉਹ ਉੱਥੇ ਜਾ ਕੇ ਅੰਦਰ VOTING ਕਰਾਂਗੇ, ਉਹ ਉੱਥੇ ਤੱਕ ਲੈ ਕੇ ਜਾਣਗੇ ਮੁਲਾਜ਼ਮ ਅਤੇ ਉਹ ਤੁਹਾਨੂੰ ਘਰ ਤੱਕ ਛੱਡ ਕੇ ਜਾਣਗੇ। ਵੀ ਜੇ ਤੁਹਾਨੂੰ ਜ਼ਿਆਦਾ ਦਿੱਕਤ ਹੈ ਤਾਂ ਤੁਹਾਡੀ ਵੋਟ ਘਰ ਤੋਂ ਵੀ ਪੈ ਸਕਦੀ ਆ।
ਠੀਕ ਹੈ। ਬਾਕੀ ਤੁਹਾਡੇ 'ਚ ਵੀ ਜੋਸ਼ ਪੂਰਾ ਕਿ ਮੈਂਬਰ ਪਾਰਲੀਮੈਂਟ ਬਣਾਉਣਾ, ਹੁਣ ਸੰਗਰੂਰ ਦਾ ਮੈਂਬਰ ਪਾਰਲੀਮੈਂਟ ਵਧੀਆ ਬਣਨਾ ਚਾਹੀਦਾ, ਵੀ ਆਪਾਂ ਜਾ ਕੇ ਵੋਟਾਂ ਪਾਈਏ ਤਾਂ ਕਿ ਮੈਂਬਰ ਪਾਰਲੀਮੈਂਟ ਵਧੀਆ ਬਣਾ ਸਕੀਏ।
ਹਾਂਜੀ ਹਾਂ, ਸਾਡੇ 'ਚ ਪੂਰਾ ਜੋਸ਼ ਆ ਵੀ ਅਸੀਂ ਵੱਧ ਤੋਂ ਵੱਧ ਵਧੀਆ ਜਿਹੜਾ ਕੈਂਡੀਡੇਟ ਹੋਵੇ ਸਾਡਾ ਆਵੇ, ਸਾਡੀ ਸੁਣਵਾਈ ਹੋਵੇ, ਜੋ ਕਿ ਸਾਨੂੰ MP ਕੋਟੇ ਦੇ ਵਿੱਚ ਸਹੂਲਤ ਮਿਲਦੀ ਆ, ਉਹ ਜਿਹੜਾ ਸਾਡਾ ਕੋਟਾ ਉਸ ਨੂੰ ਜਾਗਰੂਕ ਕਰੇ ਜਿਹੜਾ ਉਹ ਬੰਦਾ ਸਾਨੂੰ ਚਾਹੀਦਾ। ਹਾਂ, ਵੀ ਜਿਵੇਂ ਸਾਡਾ ਹੋ ਗਿਆ ਸਰਕਾਰੀ ਪੋਸਟਾਂ ਨੇ, ਉਹਦੇ ਵਿੱਚ ਰਿਜ਼ਰਵੇਸ਼ਨ ਸਾਡੀ ਜਿਹੜੀ ਉਹ ਸਾਨੂੰ ਦਿੱਤੀ ਜਾਵੇ, ਜਿਹੜਾ ਸਾਡਾ 4% ਦਾ ਬੈਕਲੌਗ ਆ ਉਹ ਭਰਿਆ ਜਾਵੇ।
ਬਹੁਤ MP ਰਹੇ ਨੇ, ਕਿਹੜਾ MP ਵਧੀਆ ਲੱਗਦਾ, ਕਿਹੜਾ ਮੈਂਬਰ ਪਾਰਲੀਮੈਂਟ ਵਧੀਆ ਲੱਗਦਾ ਕਿ ਕਾਰਗੁਜ਼ਾਰੀ ਇਹਨਾਂ ਨੇ ਵਧੀਆ ਕੀਤੀ ਹੈ ਜੀ?
ਨਹੀਂ ਜੀ, ਪਤਾ ਕੀ ਹੈ, ਸਮੇਂ ਸਮੇਂ ਦੇ ਨਾਲ ਜਿੰਨੇ ਵੀ ਜਿਹਦੇ ਕੋਲ ਸਮਾਂ ਮਿਲਦਾ, ਜੇ ਉਹ ਕੁਛ ਕਰਦਾ ਤਾਂ ਉਹ ਸਾਰੀ ਪਬਲਿਕ ਨੂੰ ਹੀ ਚੰਗਾ ਲੱਗਦਾ। ਸਾਨੂੰ ਵਧੀਆ ਲੱਗਦਾ ਵੀ ਜੇ ਕੋਈ ਬੰਦਾ ਸਾਡੀ ਸੁਣਵਾਈ ਕਰੂਗਾ, ਸਾਨੂੰ ਉਹ ਬੰਦਾ ਵਧੀਆ ਲੱਗਦਾ ਜੀ।
ਠੀਕ ਹੈ, ਬਿਲਕੁਲ। ਜਿਵੇਂ ਹੁਣ ਸਿਮਰਨਜੀਤ ਸਿੰਘ ਮਾਨ 1.5 ਸਾਲ ਰਹੇ ਨੇ, ਕਿਵੇਂ ਲੱਗੀ ਕਾਰਗੁਜ਼ਾਰੀ, ਕਿਵੇਂ ਲੱਗੀ?
ਨਹੀਂ, ਫਿਲਹਾਲ ਠੀਕ ਹੈ ਉਹਨਾਂ ਦੀ ਕਾਰਗੁਜ਼ਾਰੀ, ਜਿੰਨਾ ਵੀ ਹੋ ਸਕਿਆ ਉਹਨਾਂ ਨੇ ਸਾਡੇ ਵਾਸਤੇ ਕੀਤਾ। ਜਿਵੇਂ ਵੱਡੇ ਵੀਰ ਚਮਕੌਰ ਨੇ ਦੱਸਿਆ ਵੀ ਸਾਡੇ ਵਾਸਤੇ 1 ਕਰੋੜ 20 ਲੱਖ ਦਾ ਜਿਹੜਾ ਸਮਾਨ ਪ੍ਰੋਵਾਈਡ ਕੀਤਾ, ਜਿੰਨੀਆਂ ਵੀ ਸਾਨੂੰ ਵੀਲ ਚੇਅਰਾਂ ਨੇ, ਹੋਰ ਸਾਡੇ ਕੋਟੇ ਦੀ ਜਿੰਨਾ ਕੁ ਸਮਾਂ ਸੀ ਉਹਨਾਂ ਨੇ ਸਾਡੇ ਲਈ ਕੀਤਾ। ਹਾਂ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਹਮਦਰਦੀ ਵੀ ਹਾਂ। ਹਾਂ
ਬਿਲਕੁਲ। ਬਾਕੀ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਪਾਰਟੀ ਆ, ਅਕਾਲੀ ਦਲ ਆ, ਆਮ ਆਦਮੀ ਪਾਰਟੀ ਆ, BJP ਆ, ਸਾਰੇ ਕੈਂਡੀਡੇਟ ਮਤਲਬ ਮੈਦਾਨ 'ਚ ਨੇ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਨਹੀਂ, ਪਤਾ ਕੀ ਹੈ ਜੀ, ਜਦੋਂ ਇਲੈਕਸ਼ਨ ਆਉਂਦਾ ਫਿਰ ਤਾਂ ਹਰ ਇੱਕ ਬੰਦਾ ਜਾਣੀ ਇਲੈਕਸ਼ਨ ਦੇ ਵਿੱਚ ਆ ਜਾਂਦਾ। ਜਿਹੜੀਆਂ ਜਿਵੇਂ ਪਿਛਲੀ ਪਾਰਟੀਆਂ ਨੇ ਕੀ ਕਰਿਆ ਹਨਾ, ਉਹ ਸਾਰੀ ਪੰਜਾਬ ਦੇ ਲੈਵਲ 'ਤੇ ਸਭ ਨੂੰ ਪਤਾ ਵੀ ਕਿੰਨਾ ਕੁਛ ਕਰਿਆ ਉਹਨਾਂ ਨੇ। ਪਰ ਉਦੋਂ 2 ਕੁ ਸਾਲ ਤੋਂ ਪਹਿਲਾਂ ਅਸੀਂ ਨੇ ਸਾਡੀ ਜਥੇਬੰਦੀ ਬਣਾਈ ਆ, ਉਸ ਤੋਂ ਅਸੀਂ ਜਿਹੜੇ ਵਿਚਰਨੇ ਆ ਜ਼ਿਆਦਾ ਕਰਕੇ ਇਹਨਾਂ ਲੋਕਾਂ ਨਾਲ ਵਿਚਰੇ, ਸਿਮਰਨਜੀਤ ਸਿੰਘ ਮਾਨ ਜੀ ਨਾਲ, ਅਤੇ ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਹੁੰਦੇ ਵਿਜੇਂਦਰ ਸਿੰਗਲਾ ਜੀ, ਉਹਨਾਂ ਨਾਲ ਅਸੀਂ ਵਿਚਰੇ। ਉਹਨਾਂ ਨੇ ਸਾਡੀ ਜਥੇਬੰਦੀ ਨੂੰ 2 ਲੱਖ ਰੁਪਏ ਸੌਰੀ ਮਾਲੀ ਮਦਦ ਦਿੱਤੀ ਆ। ਅਤੇ ਉਸ ਟਾਈਮ ਅਸੀਂ ਡਿਸੇਬਿਲਟੀ ਡੇ ਮਨਾਇਆ, ਉਹਦੇ ਵਿੱਚ ਜਿੰਨੇ ਵੀ ਸਾਡੇ ਬਲਾਕ ਦੇ ਜ਼ਿਲ੍ਹੇ ਸੰਗਰੂਰ ਦੇ ਸਰਟੀਫਿਕੇਟ ਬਣਾਉਣੇ ਰਹਿੰਦੇ ਸੀਗੇ ਉਹ ਬਣਾਏ, ਹੋਰ ਪੈਨਸ਼ਨਾਂ ਲਗਵਾਈਆਂ, ਕਿੰਨੀਆਂ ਸਹੂਲਤਾਂ ਸਾਨੂੰ ਪ੍ਰੋਵਾਈਡ ਹੋਈਆਂ।
ਠੀਕ ਹੈ, ਬਿਲਕੁਲ ਜੀ। ਸੋ ਦਿਵਿਆਂਗ ਵੈਲਫੇਅਰ ਕਲੱਬ ਆ ਜ਼ਿਲ੍ਹਾ ਸੰਗਰੂਰ ਦਾ, ਅੱਜ ਮੀਟਿੰਗ ਹੋਈ ਆ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਮੀਟਿੰਗ ਕੀਤੀ ਕਿ ਵੱਧ ਤੋਂ ਵੱਧ 1 ਜੂਨ ਨੂੰ VOTING ਕਰਨੀ ਆ, ਕਿ ਤੁਸੀਂ ਵੋਟ ਪਾਉਣੀ ਆ। ਤਰੀਕੇ ਦੱਸੇ ਨੇ ਕਈ ਕਿ ਬੈਲਟ ਪੇਪਰ ਤੇ ਵੋਟ ਪਾ ਸਕਦੇ ਹੋ ਪਹਿਲਾਂ, ਤੇ ਲਾਈਨ 'ਚ ਲੱਗਣ ਦੀ ਤੁਹਾਨੂੰ ਜ਼ਰੂਰਤ ਨਹੀਂ, ਸਾਈਡ ਤੇ ਹੋ ਕੇ ਵੋਟ ਪਾ ਸਕਦੇ ਹੋ। ਯਾਨੀ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਆ ਕਿ VOTING ਵੱਧ ਤੋਂ ਵੱਧ ਹੋਵੇ, ਅਤੇ ਵਿਊ ਲਏ ਨੇ ਕਿ ਕਿਹੜਾ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਬਣ ਸਕਦਾ, ਕਿਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ ਆ। ਸੋ ਸਾਰੀ ਗੱਲਬਾਤ ਦੱਸੀ ਆ ਤੇ ਦਿਵਿਆਂਗ ਵੈਲਫੇਅਰ ਕਲੱਬ ਨੇ ਇਹ ਵੀ ਮੰਗਾਂ ਰੱਖੀਆਂ ਨੇ ਕਿ ਸਾਡੀਆਂ ਬਹੁਤ ਮੰਗਾਂ ਨੇ ਜਿਸ ਨੂੰ ਸਾਰੀਆਂ ਸਰਕਾਰਾਂ ਨਜ਼ਰ ਅੰਦਾਜ਼ ਕਰਦੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਵੀ ਨਜ਼ਰ ਅੰਦਾਜ਼ ਕੀਤਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.